ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਲੈਲਰ ਮਾਸ ਤੇ ਇੱਕ ਦੇਸੀ 3-4 ਮਹੀਨਿਆਂ ਦੇ ਵਿੱਚ ਬਣਿਆ ਹੋਇਆ ਮਾਸ, ਉਸ ਵਿੱਚ ਕੀ ਫਰਕ ਪੈਂਦਾ ਜਾਂ ਕੀ ਫਰਕ ਹੁੰਦਾ, ਉਹ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ, ਆਪਾਂ 1 ਕਿਲੋ ਮੀਟ ਘਰੇ ਬਣਾਉਣਾ ਸੀਗਾ, ਸੋ ਆਪਾਂ ਕੁੱਕੜ ਫੜਿਆ, ਬਣਵਾਉਣ ਲੈ ਗਏ ਉਸ ਨੂੰ। ਜਿੱਥੇ ਬਣਵਾਉਣ ਲੈ ਕੇ ਗਏ, ਉਹਨਾਂ ਕੋਲੇ ਬਲੈਲਰ ਬੱਚੇ ਵੀ ਸੀਗੇ ਅਤੇ ਉਹਨਾਂ ਕੋਲੇ ਜਿਹੜੇ ਦੇਸੀ ਬੱਚੇ ਵੀ ਸੀਗੇ। ਸੋ ਆਪਾਂ ਤਾਂ ਘਰੋਂ ਲੈ ਕੇ ਗਏ ਸੀ। ਤੁਸੀਂ ਦੇਖ ਰਹੇ ਹੋ ਜਿਹੜੇ ਬਲੈਲਰ ਆ, ਉਹਨਾਂ ਤੋਂ ਉੱਠ ਕੇ ਤੁਰਿਆ ਵੀ ਨਹੀਂ ਜਾਂਦਾ, ਅਤੇ ਜਿਹੜੇ ਦੇਸੀ ਆ ਉਹ ਖੜ੍ਹੇ ਆ ਆਪਦੇ ਪੈਰਾਂ ਸਿਰ, ਭਾਵੇਂ ਉਹਨਾਂ ਦੀ ਖੁਰਾਕ ਚੱਜ ਦੀ ਨਹੀਂ ਹੈਗੀ, ਚੱਜ ਦੇ ਥਾਂ 'ਤੇ ਨਹੀਂ ਬੈਠੇ। ਅਤੇ ਜਿਨ੍ਹਾਂ ਤੋਂ ਆਪਾਂ ਇਹ ਵਢਵਾਉਣ ਗਏ ਆ, ਆਲਰੇਡੀ ਉਹ ਕਾਫੀ ਬੱਚੇ ਵੱਢ ਰੱਖੇ ਸੀ ਉਹਨਾਂ ਨੇ, ਕਾਫੀ ਮੀਟ ਉਹ ਵੱਢ ਕੇ ਰੱਖੀ ਬੈਠੇ ਸੀ। ਸੋ ਆਪਾਂ ਵੀ ਉਹਨਾਂ ਨੂੰ ਆਖਿਆ ਵੀ ਸਾਨੂੰ 1 ਕਿਲੋ ਮੀਟ ਇਹਦੇ ਵਿੱਚੋਂ ਤਿਆਰ ਕਰਕੇ ਦਿਓ, ਜਿਹੜਾ ਬੱਚਾ ਆਪਾਂ ਘਰੋਂ ਲੈ ਕੇ ਗਏ ਸੀ। ਕਾਫੀ ਬੱਚੇ ਉਹ ਵੱਢ ਰਹੇ ਸੀਗੇ, ਕਾਫੀ ਵੱਡਾ ਕੰਮ ਆ ਉਹਨਾਂ ਦਾ, ਫਰਕ ਕਾਫੀ ਦਿਸਿਆ। ਬਲੈਲਰ ਨੂੰ ਜਦੋਂ ਵੱਢਦੇ ਹਾਂ, ਉਹ ਇੱਦਾਂ ਵੱਢਿਆ ਜਾਂਦਾ ਜਿਵੇਂ ਆਲੂ ਵੱਢਦੇ ਹਾਂ, ਅਤੇ ਜਦੋਂ ਆਪਾਂ ਦੇਸੀ ਕੁੱਕੜ ਨੂੰ ਵੱਢਦੇ ਹਾਂ ਤਾਂ ਉਹ ਇੱਦਾਂ ਵੱਢਿਆ ਜਾਂਦਾ ਜਿਵੇਂ ਆਪਾਂ ਕੋਈ ਕਾਫੀ ਚੀੜੀ ਚੀਜ਼ ਵੱਢਦੇ ਹਾਂ। ਬਲੈਲਰ ਦਾ ਮਾਸ ਨਰਮ ਹੁੰਦਾ ਅਤੇ ਜਿਹੜਾ ਹੁੰਦਾ ਆਪਣਾ ਦੇਸੀ ਕੁੱਕੜ, ਉਹਦਾ ਮਾਸ ਥੋੜ੍ਹਾ ਜਿਹਾ ਸਖਤ ਹੁੰਦਾ, ਵੱਢਣਾ ਥੋੜ੍ਹਾ ਜਿਹਾ ਔਖਾ ਹੁੰਦਾ। ਸੋ ਜਿਹੜਾ ਦੇਸੀ ਕੁੱਕੜ ਆ, ਉਹਦੇ ਮਾਸ ਦੇ ਵਿੱਚ ਸ਼ਕਤੀ ਵੀ ਵੱਧ ਹੁੰਦੀ ਆ, ਮਾਸ ਨੂੰ ਪਕਾਉਣਾ ਵੀ ਥੋੜ੍ਹਾ ਜਿਹਾ ਸਮਾਂ ਲੱਗਦਾ। ਜੇ ਬਲੈਲਰ ਕੁੱਕੜ ਪਕਾਉਣ 'ਤੇ 15 ਮਿੰਟ ਲੱਗਦੇ ਆ ਤਾਂ ਉਹਨੂੰ 30 ਮਿੰਟ ਲੱਗਣਗੇ, ਦੁੱਗਣਾ ਸਮਾਂ ਖਾ ਜਾਂਦਾ ਜੇ ਚੱਜ ਦਾ ਕੁੱਕੜ ਹੈਗਾ, ਚੰਗੀ ਖੁਰਾਕ ਵਾਲਾ ਕੁੱਕੜ ਹੈਗਾ ਤਾਂ। ਸੋ ਮੇਰੀ ਤਾਂ ਤੁਹਾਨੂੰ ਸਲਾਹ, ਬਲੈਲਰ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿੰਨੀ ਬਿਮਾਰੀ ਹੈ, ਕਿੰਨੀ ਹਾਈਜੀਨਿੰਗ ਆ, ਆਪਾਂ ਨੂੰ ਪਤਾ ਨਹੀਂ ਕਿਹੋ ਜਿਹੀ ਖੁਰਾਕ ਨਾਲ ਇਸ ਨੂੰ ਪਾਲਿਆ। ਚੰਗਾ ਖਾਓ, ਥੋੜ੍ਹਾ ਖਾਓ, ਜਿੰਨਾ ਥੋੜ੍ਹਾ ਖਾਓਗੇ ਚੰਗਾ ਖਾਓਗੇ, ਸਿਹਤਮੰਦ ਰਹੋਗੇ। ਬਲੈਲਰ ਨਾ ਖਾਓ, ਬਲੈਲਰ ਮਾੜਾ। 35 ਦਿਨਾਂ ਦੇ ਵਿੱਚ ਜਿਹੜੀ ਚੀਜ਼ ਤੁਹਾਨੂੰ ਤਿਆਰ ਹੋ ਕੇ ਤੁਹਾਡੇ ਸਾਹਮਣੇ ਪਰੋਸ ਦਿੱਤੀ ਜਾਂਦੀ ਆ, ਮੈਨੂੰ ਨਹੀਂ ਲੱਗਦਾ ਉਸ ਵਿੱਚ ਸਾਰਾ ਕੁਛ ਪੂਰਾ ਹੋਊਗਾ, ਸਾਰੇ ਤੱਤ ਉਸ ਵਿੱਚ ਤੁਹਾਨੂੰ ਮਿਲਣਗੇ। ਬਾਕੀ ਤੁਹਾਡੀ ਸਾਰਿਆਂ ਦੀ ਆਪਣੀ ਮਰਜ਼ੀ ਹੈ। ਧੰਨਵਾਦ ਜੀ।